ਸ਼੍ਰੀ ਕਾਲਤਕ ਸਾਹਿਬ ਦੇ ਜਥੇਦਾਰ ਉਹਨਾਂ ਨੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਇੱਕ ਚਿੱਠੀ ਲਿਖੀ ਸੀ ਕਿ ਜਿਹੜਾ ਵੀਰ ਬਾਲ ਦਿਵਸ ਹੈ ਉਹਦਾ ਨਾਮ ਬਦਲਿਆ ਜਾਵੇ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਸਹਿਬਾਨ ਨੇ ਉਹਨਾਂ ਨੇ ਇਸ ਚੀਜ਼ ਦੇ ਉੱਤੇ ਫੁੱਲ ਚੜਾਉਂਦਿਆਂ ਹੋਇਆ ਨਾ ਸਿਰਫ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਨੂੰ ਉਠਾਇਆ ਬਲਕਿ ਵੱਖ-ਵੱਖ ਤੁਹਾਡੇ ਚੈਨਲਾਂ ਦੇ ਰਾਹੀਂ ਹਰ ਜਗ੍ਹਾ ਦੇ ਉੱਤੇ ਇਸ ਗੱਲ ਨੂੰ ਉਭਾਰਿਆ ਕਿ ਵੀਰ ਬਾਲ ਦਿਵਸ ਉਹਦਾ ਨਾਮ ਬਦਲਿਆ ਜਾਵੇ ਕਿਉਂਕਿ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਉਹਨਾਂ ਨੂੰ ਅਸੀਂ ਬਾਲ ਦੇ ਰੂਪ ਦੇ ਵਿੱਚ ਨਹੀਂ ਦੇਖਦੇ ਸੀ ਬਾਬੇ ਜ਼ਰੂਰ ਉਹਨਾਂ ਨੂੰ ਕਹਿੰਨੇ ਆ ਜਿਵੇਂ ਇੱਕ ਲਾਈਨ ਮਸ਼ਹੂਰ ਹੈ ਕਿ ਨਿੱਕੀਆਂ ਜਿੰਦਾ ਵੱਡੇ ਸਾਕੇ ਉਹ ਵੱਡੇ ਸਾਕੇ ਸੰ ਉਸ ਚੀਜ਼ ਨੂੰ ਉਭਾਰਿਆ ਕਿਉਂਕਿ ਹੁਕਮ ਸੀਗਾ ਅਕਾਲ ਤਖਤ ਸਾਹਿਬ ਦਾ ਇਸ ਮਾਮਲੇ ਦੇ ਉੱਤੇ ਇਸ ਇਸ਼ੂ ਨੂੰ ਅਕਾਲੀ ਦਲ ਬਾਦਲ ਨੇ ਬਹੁਤ ਚੁੱਕਿਆ ਕਿ ਵੀਰ ਬਾਲ ਦਿਵਸ ਗਲਤ ਹੈ ਪਿਛਲੇ ਦਿਨਾਂ ਦੇ ਵਿੱਚ ਕੁਝ ਉਹ ਪ੍ਰਾਣੀਆਂ ਖਬਰਾਂ ਵੀ ਸਾਹਮਣੇ ਆਈਆਂ ਕਿ ਜਦੋਂ ਵੀਰ ਬਾਲ ਦਿਵਸ ਸ਼ੁਰੂ ਹੋਣਾ ਸੀ ਉਦੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਦੇ ਉੱਤੇ ਸਾਈਨ ਕੀਤੇ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਹੁਰੀ ਵੀ ਸ਼ਾਮਲ ਸਨ ਅਸਲ ਦੇ ਵਿੱਚ ਕਿਸੇ ਵੀ ਗੱਲ ਦੇ ਉੱਤੇ ਸਟੈਂਡ ਲੈ ਕੇ ਫਿਰ ਮੁੱਕਰ ਜਾਣਾ ਇਹ ਅੱਜ ਦਾ ਨਹੀਂ ਸ਼ੁਰੂ ਤੋਂ ਇਹਨਾਂ ਦਾ ਰਿਹਾ ਚਾਹੇ ਉਹ ਪੰਥ ਹੈ ਚਾਹੇ ਉਹ ਪੰਜਾਬ ਹੈ ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਇਹਨਾਂ ਨੇ ਹਮੇਸ਼ਾ ਜਿਹੜੀ ਉਹ ਕੀਤੀ ਹੈ ਜਦੋਂ ਤਿੰਨ ਖੇਤੀ ਕਾਨੂੰਨ ਆਏ ਸਨ ਜਿੰਨਾ ਜ਼ੋਰ ਇਹਨਾਂ ਨੇ ਉਹਨਾਂ ਤਿੰਨ ਖੇਤੀ ਕਾਨੂੰਨਾਂ ਨੂੰ ਪ੍ਰਮੋਟ ਕਰਨ ਦੇ ਵਾਸਤੇ ਲਗਾਇਆ ਸ਼ਾਇਦ ਕਿਸੇ ਹੋਰ ਪਾਰਟੀ ਨੇ ਨਹੀਂ ਲਾਇਆ ਸ਼ਾਇਦ ਭਾਰਤੀ ਜਨਤਾ ਪਾਰਟੀ ਨੇ ਵੀ ਨਹੀਂ ਲਾਇਆ ਉਸ ਟਾਈਮ ਵੱਡੇ ਬਾਦਲ ਸਾਹਿਬ ਚਲੋ ਇਸ ਦੁਨੀਆ ਦੇ ਵਿੱਚ ਨਹੀਂ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਚ ਨਿਵਾਸ ਬਖਸ਼ੇ ਉਹਨਾਂ ਦੀਆਂ ਵੀਡੀਓਜ਼ ਸੁਖਬੀਰ ਸਿੰਘ ਬਾਦਲਹੁਰਾ ਦੀਆਂ ਵੀਡੀਓਜ਼ ਬੀਬੀ ਹਰਸਿਮਰਤ ਕੌਰ ਬਾਦਲਹੁਰਾ ਦੀਆਂ ਵੀਡੀਓਜ਼ ਡੇਲੀ ਬੇਸਿਸ ਤੇ ਆਉਂਦੀਆਂ ਸਨ ਕਿ ਇੰਨਾ ਕਾਨੂੰਨਾਂ ਵਰਗਾ ਕੋਈ ਕਾਨੂੰਨ ਨਹੀਂਗਾ ਜਦੋਂ ਲੋਕਾਂ ਦਾ ਦਬਾਅ ਉਹ ਪਿਆ ਪ੍ਰੈਸ਼ਰ ਪਿਆ ਤੇ ਵਾਪਸ ਹੋ ਗਏ ਇਹ ਵੀ ਇਹ ਨਾ ਕਿਹਾ ਕਿ ਗਲਤ ਨੇ ਇਹ ਕਿਹਾ ਕਿ ਅਸੀਂ ਸ਼ਾਇਦ ਸਮਝਾਉਣ ਦੇ ਵਿੱਚ ਜਿਹੜਾ ਉਹ ਅਸਫਲ ਰਹੇ ਇਸ ਕਰਕੇ ਉੱਥੋਂ ਵਾਪਸ ਹੋ ਗਏ ਵੀਰਬਾਲ ਦਿਵਸ ਦਾ ਜ਼ਿਕਰ ਮੈਂ ਇਸ ਕਰਕੇ ਕਰ ਰਿਹਾ ਕਿ ਹਰ ਸਿਮਰਤ ਕੌਰ ਬਾਦਲ ਹੋਰਾਂ ਨੇ 2019 ਦੇ ਵਿੱਚ ਇਹ ਟਵੀਟ ਕੀਤਾ ਸੀਗਾ ਜਿਹਦੇ ਵਿੱਚ ਫੋਟੋ ਜਿਹੜੀ ਸਾਹਿਬਜ਼ਾਦਿਆਂ ਦੀ ਹੈ ਔਰ ਇਹਨੂੰ ਬਾਲ ਦਿਵਸ ਦੇ ਤੌਰ ਦੇ ਉੱਤੇ ਜਿਹੜਾ ਜੀ ਕਿਹਾ ਸੀਗਾ ਕਿ ਬਾਲ ਦਿਵਸ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੀਤਾ ਜਾਣਾ ਚਾਹੀਦਾ ਹੈ ਹੱਕ ਸੱਚ ਤੇ ਧਰਮ ਦੀ ਰਾਖੀ ਲਈ ਉਹਨਾਂ ਦੀ ਕੀਤੀ ਕੁਰਬਾਨੀ ਵਿਸ਼ਵ ਇਤਿਹਾਸ ਉਦੁੱਤੀ ਹੈ ਤੇ ਉਹਨਾਂ ਦੇ ਨਾਂ ਤੇ ਮਨਾਇਆ ਬਾਲ ਦਿਵਸ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਹੀ ਸੇਧਾ ਦਿੰਦਾ ਰਹੇਗਾ #childrensday ਇਹ ਬਾਲ ਦਿਵਸ ਦੇ ਤੌਰ ਦੇ ਤੇ ਉਹਨਾਂ ਨੇ ਕੀਤਾ ਸੀ ਮੈਂ ਨਮਰਤਾ ਸਹਿਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਵੇਂ ਤੁਸੀਂ ਮੈਂਬਰ ਪਾਰਲੀਮੈਂਟਸ ਨੂੰ ਚਿੱਠੀ ਲਿਖੀ ਸੀ ਕਿ ਇਹਦਾ ਵਿਰੋਧ ਕੀਤਾ ਜਾਵੇ ਜਿਹੜੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਜਾਂਦੇ ਨੇ ਉਹਨਾਂ ਲਗਭਗ ਸਭ ਨੇ ਆਪਣਾ ਵਿਰੋਧ ਪਾਰਲੀਮੈਂਟ ਦੇ ਵਿੱਚ ਦਰਜ ਕਰਾਇਆ ਲੋਕ ਸਭਾ ਦੇ ਵਿੱਚ ਵੀ ਰਾਜ ਸਭਾ ਦੇ ਵਿੱਚ ਵੀ ਕੀ ਜਥੇਦਾਰ ਸਾਹਿਬ ਹੁਣ ਇਹਨਾਂ ਨੂੰ ਪੁੱਛਣਗੇ ਕਿ ਇਹਨਾਂ ਨੇ ਉਦੋਂ ਬਾਲ ਦਿਵਸ ਦਾ ਸਹਿਯੋਗ ਕਿਉਂ ਕੀਤਾ ਤੇ ਇਹ ਨਾਂ ਰਖਵਾਉਣ ਦੇ ਵਿੱਚ ਉਹਨਾਂ ਨੇ ਕੀ ਰੋਲ ਜਿਹੜਾ ਸੀ ਉਹ ਨਿਭਾਇਆ ਬੇਸ਼ੱਕ ਕਿਸਾਨੀ ਅੰਦੋਲਨ ਥੋੜੇ ਸਾਲ ਉਹਨੂੰ ਬੀਤ ਗਏ ਪਰ ਅੱਜ ਵੀ ਲੋਕਾਂ ਦੇ ਚੇਤੇ ਦੇ ਵਿੱਚ ਹੈ ਕਿ ਕਿਵੇਂ ਇਹਨਾਂ ਨੇ ਵੀਡੀਓਜ਼ ਪਾ ਪਾ ਕੇ ਇਹ ਠਹਿਰਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਸਹੀ ਕਾਨੂੰਨ ਨੇ ਔਰ ਭਾਰਤੀ ਜਨਤਾ ਪਾਰਟੀ ਵਾਲੇ ਬਹੁਤ ਸਾਰੇ ਇਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਕਹਿ ਕੇ ਇਹ ਆਏ ਸੀ ਕਿ ਇੱਕ ਵਾਰੀ ਤੁਸੀਂ ਪਾਸ ਕਰੋ ਲਾਗੂ ਅਸੀਂ ਆਪੇ ਕਰਵਾ ਲਵਾਂਗੇ ਅਗਲੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਰਾਂ ਵਾਲੀ ਹੈ ਕਿਉਂਕਿ ਉਹ ਨਾਲ ਹੀ ਜੁੜੀ ਹੋਈ ਹੈ ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਇਕ ਤਾਂ ਇਹ ਕਹੀ ਕਿ ਕੀ ਸਰਕਾਰ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਹੈ ਬਿਲਕੁਲ ਵੀ ਨਹੀਂ ਸਰਕਾਰ ਕਦੇ ਵੀ ਆਪਣੇ ਆਪ ਨੂੰ ਕਿਤੇ ਉਹਨੇ ਕਲੇਮ ਨਹੀਂ ਕੀਤਾ ਨਾ ਉਹੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਆ ਅਸੀਂ ਸਤਕਾਰ ਕਰਦੇ ਆ ਉਸ ਦਾ ਪਰ ਧਾਮੀ ਸਾਹਿਬ ਨੇ ਦੂਸਰੀ ਗੱਲ ਜਿਹੜੀ ਇਹਦੇ ਵਿੱਚ ਉਠਾਈ ਉਹਨਾਂ ਨੇ ਇਹ ਕਿਹਾ ਕਿ 10 20 ਘਪਲੇ ਤਾਂ ਰੋਜ਼ ਐਸਡੀਪੀਸੀ ਦੇ ਵਿੱਚ ਹੁੰਦੇ ਨੇ ਇਹ ਕਪਲੇ ਕਿਹੜੇ ਨੇ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਧਾਮੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਕਿਉਂਕਿ ਧਾਮੀ ਸਾਹਿਬ ਅਸਲ ਦੇ ਵਿੱਚ ਜਦੋਂ ਵੀ ਗੱਲ ਕਰਦੇ ਨੇ ਉਹ ਅਕਾਲੀ ਦਲ ਬਾਦਲ ਦੇ ਬੁਲਾਰੇ ਵਜੋਂ ਗੱਲ ਕਰਦੇ ਨੇ ਇਸ ਕਰਕੇ ਉਹ ਸ਼ਾਇਦ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੋਲ ਰਹੇ ਆ ਜਾਂ ਉਹ ਅਕਾਲੀ ਦਲ ਬਾਦਲ ਵੱਲੋਂ ਬੋਲ ਰਹੇ ਆ ਉਹ ਬੋਲ ਰਹੇ ਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਗੱਲਾਂ ਉਹ ਕਰ ਰਹੇ ਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਇੱਕ ਚੈਨਲ ਦੇ ਉੱਤੇ ਮੇਰੇ ਨਾਲ ਸਵੇਰੇ ਸਨ ਜਦੋਂ ਮੈਂ 2015 ਵਾਲੀ ਗੱਲ ਉਹਨਾਂ ਕੋਲੇ ਉਠਾਈ ਕਿ ਗੁਰੂ ਗ੍ਰੰਥ ਸਾਹਿਬ ਦੀ ਇੱਕ ਬੀੜ ਜਿਹੜੀ ਚੋਰੀ ਹੋ ਗਈ ਸੀ ਤਾਂ ਉਹਨਾਂ ਦਾ ਇਹ ਕਹਿਣਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਨਹੀਂ ਸੀ ਜਿਹੜੇ ਗੁਰਦੁਆਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਨਹੀਂ ਉੱਥੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਕੀ ਉਹ ਗੁਰੂ ਗ੍ਰੰਥ ਸਾਹਿਬ ਉਹਨੂੰ ਮੰਨਿਆ ਨਹੀਂ ਜਾਂਦਾ ਸਵਾਲ ਸਿਰਫ ਇਹੀ ਹੈ ਕਿ ਜੇ ਤੁਸੀਂ ਅਕਾਲੀ ਦਲ ਬਾਦਲ ਦੇ ਵੱਲੋਂ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਦੇ ਉੱਤੇ ਬੋਲਣਾ ਤਾਂ ਤੁਸੀਂ ਬਿਲਕੁਲ ਬੋਲੋ ਪੋਲੀਟੀਕਲ ਤੌਰ ਦੇ ਉੱਤੇ ਤੁਹਾਨੂੰ ਕੋਈ ਵੀ ਗੱਲ ਕਰਨ ਦਾ ਹੱਕ ਹੈ ਤੁਸੀਂ ਗੱਲ ਤਾਂ ਕਰ ਰਹੇ ਹੋ ਇੱਕ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਰ ਗੱਲਾਂ ਜਿਹੜੀਆਂ ਕਰ ਰਹੇ ਹੋ ਸਾਰੀਆਂ ਦੀਆਂ ਸਾਰੀਆਂ ਸਿਆਸੀ ਕਰ ਰਹੇ ਹੋ ਸਵਾਲ ਜਿਹੜਾ ਤੁਹਾਡੇ ਰਾਹੀਂ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ 10 ਤੋਂ 20 ਕਪਲੇ ਧਾਮੀ ਸਾਹਿਬ ਦੇ ਸ਼ਬਦਾਂ ਦੇ ਅਨਸਾਰ ਰੋਜ਼ ਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਉਹ ਕਪਲੇ ਕੀ ਨੇ ਉਹ ਕੀ ਪੈਸੇ ਦੇ ਲੈਣ ਦੇਣ ਦਾ ਮਾਮਲਾ ਹੈ ਉਹ ਕੋਈ ਕਿਉਂ ਦਾ ਕਪਲਾ ਹੈ ਉਹ ਕੋਈ ਰਸੀਦਾਂ ਦਾ ਕਪਲਾ ਹੈ ਉਹ ਕੋਈ ਡੂਨਿਆਂ ਦਾ ਕਪਲਾ ਹੈ ਉਹ ਕੋਈ ਕੰਸਟਰਕਸ਼ਨ ਵਾਲੇ ਮਾਮਲੇ ਦਾ ਕਪਲਾ ਹੈ ਕਿਸ ਤਰ੍ਹਾਂ ਦਾ ਕਪਲਾ ਹੈ ਸੰਗਤ ਦੇ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਜਿਹੜਾ ਇਹ ਸਪਸ਼ਟ ਜ਼ਰੂਰ ਕਰਨਾ ਚਾਹੀਦਾ ਤੁਸੀਂ ਇਹ ਪੁੱਛਿਆ ਸੀ ਕਿ ਕੀ ਸਰਕਾਰ ਖੁਦ ਨੂੰ ਅਕਾਲ ਤਖਤ ਸਾਹਿਬ ਤੋਂ ਉੱਪਰ ਸਮਝਦੀ ਆ ਬਿਲਕੁਲ ਨਹੀਂ ਨਿਮਾਣੇ ਸਿੱਖ ਦੇ ਤੌਰ ਦੇ ਤੇ ਅਸੀਂ ਇਹ ਕਹਿੰਨੇ ਆ ਕਿ ਕਦੀ ਨਾ ਸੋਚਿਆ ਨਾ ਕਦੀ ਇਹ ਹੋਊਗਾ ਪਰ ਧਾਮੀ ਸਾਹਿਬ ਤੁਸੀਂ ਖੁਦ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਨਾ ਸਮਝੋ 328 ਰੂਪ ਜਿਨ੍ਹਾਂ ਦੇ ਬਾਰੇ ਵਿੱਚ ਐਫਆਈਆਰ ਦਰਜ ਹੋਈ ਹੈ ਜਿਹੜੀ ਐਸਆਈਟੀ ਬਣਾਈ ਗਈ ਹੈ ਤੁਸੀਂ ਐਸਆਈਟੀ ਨੂੰ ਸਹਿਯੋਗ ਕਰਨ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਖੋ ਤੇ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣ ਦਿਓ ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਮਤਿਆਂ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਲਿਖ ਕੇ ਆਖਿਆ ਹੋਇਆ ਹੈ ਕਿ ਇਹਨਾਂ ਦੇ ਖਿਲਾਫ ਵਿਭਾਗੀ ਪਲੱਸ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ ਤੁਹਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਸ ਕੀਤੇ ਗਏ ਮਤੇ ਬੇਸ਼ੱਕ ਉਹਦੇ ਪ੍ਰਧਾਨ ਦੂਸਰੇ ਸਨ ਪਰ ਉਹ ਮਤੇ ਤਾਂ ਕਿਤੇ ਨਹੀਂ ਜਾਂਦੇ ਉਹ ਤਾਂ ਰਿਕਾਰਡ ਦਾ ਹਿੱਸਾ ਨਹੀਂ ਇਸ ਕਰਕੇ ਇਹ ਐਸਆਈਟੀ ਨੂੰ ਜਿਹੜਾ ਦੀ ਉਹ ਸਹਿਯੋਗ ਦਿਓ ਖੁਦ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਨਾ ਸਮਝੋ ਜਿਹੜੇ 328 ਰੂਪ ਜਿਨ੍ਹਾਂ ਦੇ ਬਾਰੇ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਝ ਨਹੀਂ ਕਰ ਸਕੀ ਉਹ ਹੁਣ ਐਸਆਈਟੀ ਦੀ ਜਿਹੜੀ ਜਾਂਚ ਹੋਣੀ ਹੈ ਉਹਦੇ ਉਸ ਜਾਂਚ ਦੇ ਵਿੱਚ ਸਹਿਯੋਗ ਕਰੋ ਇੱਕ ਔਰ ਦੂਸਰਾ ਇਹ ਜ਼ਰੂਰ ਸੰਗਤ ਦੇ ਸਾਹਮਣੇ ਕਲੀਅਰ ਕਰੋ ਕਿ 10 ਤੋਂ 20 ਹੁੰਦੇ ਰੋਜ਼ ਦੇ ਜਿਹੜੇ ਘਪਲੇ ਉਹ ਕਿਹੜੇ ਨੇ ਤੇ ਉਹ ਕਿਵੇਂ ਦਬਾਏ ਜਾਂਦੇ ਨੇ ਜੇ ਉਹਨਾਂ ਦੀ ਗੱਲ ਬਾਹਰ ਨਹੀਂ ਆਉਂਦੀ ਇਹਦਾ ਮਤਲਬ ਰੋਜ਼ 10 ਤੋਂ 20 ਘਪਲੇ ਤੁਸੀਂ ਦਬਾਉਣ ਦੇ ਵਿੱਚ ਬਰਾਬਰ ਦੇ ਹਿੱਸੇਦਾਰ